ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਅਮਨ ਲੂਨਾ। ਚੰਡੀਗੜ੍ਹ ਵਿੱਚ ਬਾਰ-ਬਾਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਜੇ ਤੇ ਉਹਦੇ ਤਿੰਨ ਸਾਥੀ ਗੌਤਮ, ਪ੍ਰਸ਼ਾਂਤ ਤੇ ਸੁਮਿਤ ਦੇ ਨਾਲ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਇਹਨਾਂ ਤਿੰਨਾਂ ਚਾਰਾਂ ਨੂੰ ਡਿਸਟ੍ਰਿਕਟ ਕ੍ਰਾਈਮ ਸੈੱਲ ਨੇ ਗ੍ਰਿਫਤਾਰ ਕੀਤਾ ਹੈ। ਡੀਸੀਸੀ ਦੀ ਟੀਮ ਜਿਹੜੀ ਕੀ ਹੈ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਦੀ ਸੁਪਰਵਿਜ਼ਨ ਵਿੱਚ ਚਲਾਈ ਜਾਂਦੀ ਹੈ ਤੇ ਇੰਸਪੈਕਟਰ ਜਸਮਿੰਦਰ ਜਿਹੜੇ ਕਿ ਡੀਸੀਸੀ ਦੇ ਇੰਚਾਰਜ ਹਨ, ਇਹਨਾਂ ਦੀ ਸੁਪਰਵਿਜ਼ਨ ਵਿੱਚ ਇੱਕ ਸੂਚਨਾ ਪੁਲਿਸ ਨੂੰ ਮਿਲੀ ਸੀ, ਗੁਪਤ ਸੂਚਨਾ ਮਿਲੀ ਸੀ ਕਿ ਧਨਾਸ ਦੀ ਲੇਕ ਤੇ ਵਿਜੇ ਆਪਣੇ ਤਿੰਨ ਸਾਥੀਆਂ ਨਾਲ ਬੈਠਾ ਹੈ ਤੇ ਉੱਥੇ ਇਹ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ। ਜਿਸ ਤੋਂ ਬਾਅਦ ਪੁਲਿਸ ਨੇ ਇੱਕ ਟੀਮ ਬਣਾਈ। ਟੀਮ ਬਣਾ ਕੇ ਪੁਲਿਸ ਨੇ ਉੱਥੇ ਰੇਡ ਕੀਤੀ, ਛਾਪੇਮਾਰੀ ਕੀਤੀ। ਛਾਪੇਮਾਰੀ ਦੇ ਦੌਰਾਨ ਜਿਹੜਾ ਮੁੱਖ ਆਰੋਪੀ ਹੈ ਵਿਜੇ, ਪ੍ਰਸ਼ਾਂਤ, ਸੁਮਿਤ ਤੇ ਗੌਤਮ, ਇਹਨਾਂ ਚਾਰਾਂ ਨੂੰ ਡੀਸੀਸੀ ਦੀ ਟੀਮ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਪੁਲਿਸ ਨੂੰ ਇਹਨਾਂ ਦੇ ਕਬਜ਼ੇ ਚੋਂ ਇੱਕ ਦੇਸੀ ਕੱਟਾ ਤੇ ਤਿੰਨ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ। ਤੁਹਾਨੂੰ ਦੱਸ ਦਿੰਦੇ ਹਾਂ, ਵਿਜੇ ਉਹ ਸ਼ਖਸ ਹੈ ਜਿਹੜਾ ਕਿ ਸੈਕਟਰ ਪੱਚੀ ਦਾ ਰਹਿਣ ਵਾਲਾ ਹੈ ਤੇ ਚੰਡੀਗੜ੍ਹ ਵਿੱਚ ਬਾਰ-ਬਾਰ ਫਾਇਰਿੰਗ ਦੀ ਇੰਸੀਡੈਂਟਸ ਨੂੰ, ਘਟਨਾ ਨੂੰ ਅੰਜਾਮ ਦੇ ਰਿਹਾ ਸੀ। ਇੱਕ ਸਤੰਬਰ ਨੂੰ ਜਿਹੜਾ ਵਿਜੇ ਹੈ, ਇਸ ਨੇ ਪੀਜੀਆਈ ਦੇ ਸਾਹਮਣੇ ਨਾਈਟ ਫੂਡ ਸਟਰੀਟ ਤੇ ਕਾਊਂਟਰ ਨੰਬਰ ਇੱਕ ਤੇ ਫਾਇਰਿੰਗ ਦੀ ਇੰਸੀਡੈਂਟ ਨੂੰ ਅੰਜਾਮ ਦਿੱਤਾ ਸੀਗਾ। ਰੋਬਿਨ ਜਿਹੜਾ ਹੈ ਨਾਈਟ ਫੂਡ ਸਟਰੀਟ ਜਿਹੜਾ ਉੱਥੇ ਕਾਊਂਟਰ ਨੰਬਰ ਇੱਕ ਹੈ, ਰੋਬਿਨ ਉਸ ਦਾ ਮਾਲਕ ਹੈ ਤੇ ਉਹਦੇ ਜਿਹੜਾ ਅ, ਕਾਰੀਗਰ ਸੀ, ਉਹਦਾ ਵਰਕਰ ਸੀਗਾ ਅਮੀਨ, ਉਹਦੇ ਨਾਲ ਵਿਜੇ ਦੀ ਬਹਿਸ ਹੋ ਜਾਂਦੀ ਹੈ ਇੱਕ ਸਤੰਬਰ ਨੂੰ ਤੇ ਉਸ ਤੋਂ ਬਾਅਦ ਵਿਜੇ ਬਹਿਸ ਬਸਾਈ ਦੇ ਦੌਰਾਨ ਹਵਾ ਵਿੱਚ ਚਾਰ ਫਾਇਰ ਕਰ ਦਿੰਦਾ ਹੈ। ਉਸ ਤੋਂ ਬਾਅਦ ਖੁੰਨਸ ਦੇ ਚਲਦਿਆਂ, ਜਿਹੜੇ ਕੀ ਹੈ ਰੰਜਿਸ਼ ਦੇ ਚਲਦਿਆਂ, ਵਿਜੇ ਆਪਣੇ ਸਾਥੀਆਂ ਦੇ ਨਾਲ ਸੈਕਟਰ ਛਪੰਜਾ 'ਚ ਘੁਸ ਜਾਂਦਾ ਹੈ, ਜਿਹੜਾ ਕਿ ਰੋਬਿਨ ਦਾ ਘਰ ਸੀ। ਉਹਦੇ ਘਰ ਦੇ ਦਰਵਾਜ਼ੇ ਤੇ ਉਸਨੇ ਤਿੰਨ ਫਾਇਰਿੰਗ ਕਰ ਦਿੱਤੀਆਂ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚਦੀ ਹੈ ਪੁਲਿਸ ਤੇ ਪੁਲਿਸ ਨੂੰ ਤਿੰਨ ਖੋਲ ਵੀ ਬਰਾਮਦ ਹੁੰਦੇ ਆ। ਹਾਲਾਂਕਿ ਇੱਕ ਖੋਲ ਜਿਹੜਾ ਕੀ ਹੈ ਰੋਬਿਨ ਦੇ ਘਰ ਦੀ ਰਸੋਈ ਦੇ ਅੰਦਰੋਂ ਬਰਾਮਦ ਹੋਇਆ ਸੀ। ਹੁਣ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਵਿਜੇ ਨੂੰ ਗ੍ਰਿਫਤਾਰ ਕਰ ਇੱਕ ਵੱਡੀ ਕਾਮਯਾਬੀ ਹਾਸਲ ਕਰ ਲਈ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਵਿਜੇ ਦੇ ਉੱਪਰ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਜਿਹੜੇ ਕੀ ਹੈ ਚੰਡੀਗੜ੍ਹ ਵਿੱਚ ਦਰਜ ਹਨ। ਹਾਲਾਂਕਿ ਜਿਸ ਤਰ੍ਹਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਜਾਏ, ਗੈਂਗਸਟਰ ਅ, ਗੋਲਡੀ ਬਰਾੜ ਦੀ ਗੱਲ ਕੀਤੀ ਜਾਏ, ਜਿਵੇਂ ਹੀ ਉਹ ਕਿਤੇ ਫਾਇਰਿੰਗ ਕਰਦੇ ਹੈ ਜਾਂ ਫਿਰ ਅ, ਫਰੋਤੀ ਲਈ ਧਮਕੀ ਦਿੰਦੇ ਆ, ਅਗਰ ਨਹੀਂ ਫਰੋਤੀ ਮਿਲਦੀ ਤਾਂ ਉਸ ਤੋਂ ਬਾਅਦ ਉਹ ਫਾਇਰਿੰਗ ਕਰਵਾ ਕੇ ਡਰਾਵਾ ਪਾਉਂਦੇ ਆ। ਉਸ ਤੋਂ ਬਾਅਦ ਉਹ ਜਿਵੇਂ ਵੀ ਫੇਸਬੁੱਕ ਫੇਸਬੁੱਕ ਰਾਹੀਂ ਜਾਂ ਫਿਰ ਹੋਰ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮੇਵਾਰੀ ਲੈਂਦੇ ਆ। ਇਸ ਇਸ ਦੇ ਨਕਸ਼ੇ ਕਦਮਾਂ ਤੇ ਹੀ ਇਹ ਵਿਜੇ ਚੱਲ ਰਿਹਾ ਸੀ ਤੇ ਵਿਜੇ ਨੇ ਜਿਹੜੀ ਚੰਡੀਗੜ੍ਹ 'ਚ ਦੋ ਫਾਇਰਿੰਗ ਕਰਨ ਤੋਂ ਬਾਅਦ ਇਸਨੇ ਵੀ ਇੰਸਟਾਗ੍ਰਾਮ ਤੇ ਇੱਕ ਪੋਸਟ ਪਾ ਕੇ ਫਾਇ- ਜਿਹੜੀ ਫਾਇਰਿੰਗ ਦੀ ਜ਼ਿੰਮੇਵਾਰੀ ਵੀ ਲਈ ਸੀ ਤੇ ਇਹ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਵਿਜੇ ਜਿਹੜਾ ਕੀ ਹੈ ਲਾਰੈਂਸ ਬਿਸ਼ਨੋਈ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ ਸੀ। ਲੇਕਿਨ ਚੰਡੀਗੜ੍ਹ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਤੁਹਾਨੂੰ ਦੱਸ ਦਿੰਦੇ ਹਾਂ, ਚੰਡੀਗੜ੍ਹ ਦੇ ਡਿਸਟ੍ਰਿਕਟ ਕ੍ਰਾਈਮ ਸੈੱਲ ਨੇ ਜਿਹੜਾ ਵਿਜੇ ਹੈ ਉਹਦੇ ਤਿੰਨ ਸਾਥੀਆਂ ਦੇ ਨਾਲ ਤੇ ਅਸਲੇ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕਰ ਇੱਕ ਵੱਡੀ ਕਾਮਯਾਬੀ ਹਾਸਲ ਕਰ ਲਈ ਹੈ। ਤੁਸੀਂ ਦੇਖਦੇ ਰਹੋ dainiksavera ਟੀਵੀ, ਤੁਹਾਨੂੰ ਪਲ ਪਲ ਦੀ ਕ੍ਰਾਈਮ ਤੋਂ ਸੰਬੰਧਿਤ ਖਬਰਾਂ ਅਪਡੇਟ ਕਰਦੇ ਰਹਾਂਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।